ਜਦ ਅਸੀਂ ਸਵੇਰੇ ਪਾਰਲੀਮੈਂਟ ਪਹੁੰਚ ਗਏ ਸੀ 10 ਵਜੇ ਤਾਂ ਉੱਥੇ ਜਿਹੜੇ ਮੈਂਬਰ ਪਾਰਲੀਮੈਂਟ ਸਰਜੀਤ ਸਿੰਘ ਖਾਲਸਾ ਵੀ ਮੌਜੂਦ ਸੀ ਉਹ ਵੀ ਭਾਈ ਅਮਰਿਤਪਾਲ ਸਿੰਘ ਨੂੰ ਮਿਲਣ ਆਏ ਸੀ ਪਰ ਉਹਨਾਂ ਨੂੰ ਵੀ ਉੱਥੇ ਮਿਲ ਨਹੀਂ ਦਿੱਤਾ ਗਿਆ ਨਾ ਹੀ ਭਾਈ ਅਮਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਨਾ ਹੀ ਉਹਨਾਂ ਦੇ ਚਾਚਾ ਜੀ ਨੂੰ ਤੇ ਨਾ ਹੀ ਸਾਨੂੰ ਉੱਥੇ ਮਿਲ ਦਿੱਤਾ ਗਿਆ ਤੇ ਪਹਿਲਾਂ ਤਾਂ ACB ਪਰਿਵਾਰ ਦੀ ਜਿਹੜੀ ਮੁਲਾਕਾਤ ਹੈ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਸਪੀਕਰ ਸਾਹਿਬ ਦੇ ਚੈਂਬਰ ਦੇ ਵਿੱਚ ਹੋ ਜਾਵੇਗੀ ਜਿਵੇਂ ਬਾਕੀ MPs ਦੇ ਕਰਦੇ ਉਹਨਾਂ ਨੂੰ ਦੇਖਦੇ ਨੇ ਸੌਂਚਦੇ ਆ ਉਹ ਉੱਥੋਂ ਗੈਲਰੀ ਦੇ ਵਿੱਚੋਂ ਤੇ ਐਂ ਭਾਈ ਅਮਰਿਤਪਾਲ ਸਿੰਘ ਦਾ ਪਰਿਵਾਰ ਵੀ ਦੇਖ ਸਕੇਗਾ ਪਰ ਉਹਨਾਂ ਨੇ ਐਂ ਮੌਕੇ ਤੇ ਆ ਕੇ ਕੈਂਸਲ ਕਰ ਦਿੱਤਾ ਹਾਲਾਂਕਿ ਲਿਸਟ ਵੀ ਦਿੱਤੀ ਹੋਈ ਸੀ ਤੇ ਮੇਰੇ ਹਿਸਾਬ ਨਾਲ ਬੜਾ ਜਿਆਦਾ ਮਾੜਾ ਕੀਤਾ ਉਹਨਾਂ ਨੇ ਤੇ ਜਿਹੜਾ ਹੁਣ ਇੱਥੇ ਪਤਾ ਲੱਗਿਆ ਵੀ ਇੱਥੇ ਪਾਸੇ ਜੇ ਕਿਤੇ ਇੱਕ ਇੱਥੇ ਸੀਆਰਪੀਐਫ ਦੇ ਘੇਰੇ ਦੇ ਵਿੱਚ ਜੋ ਭਾਈ ਅਮਰਿਤਪਾਲ ਸਿੰਘ ਦੀ ਮੁਲਾਕਾਤ ਹੈ ਉਹਨਾਂ ਦੇ ਪਰਿਵਾਰ ਨਾਲ ਕਰਾਉਣ ਜਾ ਰਹੇ ਨੇ ਪਰ ਜੇ ਬਾਕੀ ਉਹਨਾਂ ਦੇ ਸਮਰਥਕ ਨੇ ਬੜੇ ਪੰਜਾਬ ਤੋਂ ਦੂਰੋਂ ਸਾਰੇ ਚੱਲ ਕੇ ਆਏ ਨੇ ਉਹਨਾਂ ਨੂੰ ਕੋਈ ਮੁਲਾਕਾਤ ਦਾ ਇੱਥੇ ਮੌਕਾ ਨਹੀਂ ਦੇ ਰਿਹਾ ਪਹਿਲੇ 6 ਲੋਕਾਂ ਦੀ ਮੁਲਾਕਾਤ ਲਈ ਪਰਿਵਾਰ ਕੀ ਬਾਤ ਕੀਤੀ ਜਾ ਰਹੀ ਸੀ ਲੇਕਿਨ ਅਬ ਸਿਰਫ ਦੋ ਲੋਕਾਂ ਨੂੰ ਜੋ ਹੈ ਉਹ ਮੁਲਾਕਾਤ ਜੋ ਹੈ ਕਰਾਈ ਜਾਏਗੀ ਹਾਂਜੀ ਇਹ ਵੀ ਕਾਫੀ ਜਿਆਦਾ ਦੇਖੋ ਜੋ ਵੀ ਸਮਰਥਕ ਹੈ ਸਾਰੇ ਦੂਰ ਸੇ ਆਏ ਆਂ ਤੇ ਦੂਰ ਤੋਂ ਆਏ ਆਂ ਅਸੀਂ ਸਮਰਥਕ ਸਾਰੇ ਤੇ ਸਾਨੂੰ ਜੋ ਭਾਈ ਅਮਰਤਪਾਲ ਸਿੰਘ ਨੂੰ ਮਿਲਣ ਦਾ ਜੀ ਸਾਡੇ ਪੰਜਾਬ ਦੇ ਚੁਣੇ ਹੋਏ ਨਮਾਇंदे ਨੇ ਸਾਡੇ ਮੈਂਬਰ ਪਾਰਲੀਮੈਂਟ ਨੇ ਤਾਂ ਸਾਰਿਆਂ ਨੂੰ ਜੋ ਹੈ ਮੁਲਾਕਾਤ ਦਾ ਇਹ ਮੌਕਾ ਦੇਣਾ ਚਾਹੀਦਾ ਸੀ ਉਮੀਦ ਕੀ ਜਤਾਈ ਜਾ ਰਹੀ ਹੈ ਆਪकी तरफ से जिस तरीके से ਐਨਐਸਸੀ ਜੋ ਹੈ ਉਹ ਲਗਾ ہوا ਹੈ और 1 ਸਾਲ के लिए बढ़ा भी दिया गया है देखो ਸਾਨੂੰ ਪੰਜਾਬ ਸਰਕਾਰ ਤੋਂ ਤਾਂ ਕੋਈ ਉਮੀਦ ਨਹੀਂ ਲੱਗ ਰਹੀ ਪਗਵਾਨ ਸਿੰਘ ਮਾਨ ਕੋਲੇ ਹੁਣ ਇਹ ਮੌਕਾ ਹੈ ਜਿਉ ਆਪ ਦੀ ਜਿਹੜਾ ਵੋਟ ਸ਼ੇਅਰ ਘਟਿਆ ਪੰਜਾਬ ਦੇ ਵਿੱਚ ਜਿਉ ਉਸ ਨੂੰ ਸੁਭਾਲਣਾ ਚਾਹੁੰਦੇ ਨੇ ਤਾਂ ਹਲੇ ਵੀ ਸਮਾਂ ਪਾਈ ਅਮਰਿਤਪਾਲ ਸਿੰਘ ਦੇ ਸਾਥੀਆਂ ਤੋਂ ਐਨਐਸਏ ਰਿਵੋਕ ਕਰਦੇ ਤੇ ਨਹੀਂ ਤਾਂ ਅਸੀਂ ਜੋ ਮਾਨਯੋਗ ਹਾਈ ਕੋਰਟ ਵਿੱਚ ਜਾਂ ਜੋ ਮਾਨਯੋਗ ਸੁਪਰੀਮ ਕੋਰਟ ਵਿੱਚ ਇਹਨਾਂ ਸਾਰੇ ਕੇਸਾਂ ਦੀ ਜੋ ਹੈ ਚਾਰਾਜੋਈ ਕਰਾਂਗੇ ਚਾਰ ਦਿਨ ਤੱਕ ਪੈਰੋਲ ਮਿਲ ਚਾਰ ਦਿਨ ਤੱਕ ਪੈਰੋਲ ਕੀ ਬਾਤ ਕਹੀ ਗਈ ਸੀ ਲੇਕਿਨ ਅੱਜ ਜੋ ਜਾਣਕਾਰੀ ਮਿਲ ਰਹੀ ਹੈ ਕਿ ਵਾਪਸ ਅੱਜ ਡਿਬਰੂਗੜ੍ਹ ਜੇਲ੍ਹ ਜੇ ਹੈ ਲੈ ਜਾਇਆ ਜਾਏਗਾ ਦੇਖੋ ਬਹੁਤ ਜ਼ਿਆਦਾ ਇੱਕ ਗਲਤ ਹੈ ਭਾਈ ਅਮਰਿਤਪਾਲ ਸਿੰਘ ਨੂੰ ਉਹਨਾਂ ਦੇ ਜਿਹੜੇ ਵੋਟਰ ਨੇ ਸਮਰਥਕ ਨੇ ਖਡੂਰ ਸਾਹਿਬ ਦੇ ਉੱਥੇ ਨਾਂ ਜਾਣ ਦੇਣਾ ਮਿਲ ਨਾਂ ਦੇਣਾ ਧੰਨਵਾਦ ਨਾ ਕਰਨ ਦੇਣਾ ਤੇ ਇਹ ਸਾਰਾ ਕੁਝ ਗਲਤ ਹੈ ਡੈਮੋਕ੍ਰੇਸੀ ਦਾ ਮਰਡਰ ਹੈ ਜਮੂਰੀਅਤ ਦਾ ਘਾਣ ਹੈ ਇਹ ਇੱਕ ਪੋਲੀਟੀਕਲੀ ਭਾਈ ਅਮਰਿਤਪਾਲ ਸਿੰਘ ਦੇ ਉਲਟ ਇਹ ਜਿਹੜੇ ਕਦਮ ਨੇ ਪੰਜਾਬ ਸਰਕਾਰ ਨੇ ਲਏ ਨੇ ਤਾਂ ਕਿ ਉਹਨਾਂ ਦਾ ਜਿਹੜਾ ਪੋਲੀਟੀਕਲ ਇੱਕ ਲੈਂਡਸਕੇਪ ਬਣਿਆ ਫੀਲਡ ਬਣਿਆ उसको खोरू ला ज, ल, लाया जा सके खारा साहब जिस तरीके से आखिरी सवाल मेरा ये है कि आपका टीचर क्या रहेगा आने वाले दिनों का देखो आने वाले दिनों में भाई अमृतपाल सिंह ने ये बात कही है कि मैंने नशा जो नशे के खिलाफ बात करनी है पंजाब की डेवलपमेंट की बात करनी है पंजाब को इसे आगे लेके जाना है तो इसी लिए पंजाब के लिए पंजाबियत के लिए पंजाब के वासियों के लिए जो काम करना है ये भाई अमृतपाल सिंह का प्रण है